ਪਟਿਆਲਾ ਤੋਂ ਵੱਡੀ ਖਬਰ ਆ ਰਹੀ ਹੈ ਡਿਪਟੀ ਕਮਿਸ਼ਨ ਨੇ ਪਟਿਆਲਾ ਆਫਰ ਪ੍ਰਾਈਡ ਗੁਲਾਬ ਦੇ ਬਗੀਚੇ ਵਿੱਚ ਬੂਟੇ ਲਾਉਣ ਦੀ ਸ਼ੁਰੂਆਤ ਕਰਵਾਈ ਕਿਹਾ ਪਟਿਆਲਾ ਜ਼ਿਲ੍ਹੇ ਵਿੱਚ 15 ਲੱਖ ਬੂਟੇ ਲਾਉਣ ਦਾ ਟੀਚਾ ਪੂਰਾ ਕਰਨ ਲਈ ਆਮ ਨਾਗਰਿਕ ਕਰਨ ਸਹਿਯੋਗ ਸਾਡੇ ਵੱਲੋਂ ਅੱਜ ਲਗਾਏ ਬੂਟੇ ਤੇ ਇਹਨਾਂ ਦੀ ਸਾਂਭ ਸੰਭਾਲ ਸਾਡੀਆਂ ਅਗਲੀਆਂ ਪੀੜ੍ਹੀਆਂ ਲਈ ਇੱਕ ਨਾਜਾਬ ਤੋਹਫਾ ਸਾਬਿਤ ਹੋਵੇਗਾ भी समा है बूटे लाने का समा है तो पंजाब सरकार वालों जी है ये एक बार जे जिस तरीके के ीचे दिए गए हैं वो अपने आप हिस्टोरिकल हैगी है तो आप पटियाला जिले के लिए जेडेगी पंद्रह लाख बूटे लाने का जेड़ा है, है टीचा दिता गया है ਤੇ ਸਾਡੇ ਕੋਲ ਜਿਹੜੇ ਲਾਂਬਾ ਸਾਹਿਬ ਤੇ ਇਹਨਾਂ ਦੀ ਟੀਮ ਹੈਗੀ ਹੈ ਕੰਸਰਵਰਜ਼ ਕਿਸਨਸ ਆਫ ਪਟਿਆਲਾ ਦੇ ਨਾਮ ਤੇ ਇਹ ਮੈਨੂੰ ਕੁਝ ਸਮਾਂ ਪਹਿਲਾਂ ਮਿਲੀ ਸੀਗੀ ਕਿ ਸਾਨੂੰ ਕੋਈ ਥਾਂ ਦੇ ਦਿਓ ਤੇ ਉੱਥੇ ਆਪਾਂ ਜਿਹੜਾ ਹੈਗਾ ਇੱਕ ਨਾਨਕ ਬਗੀਚੀ ਦੀ ਜਿਹੜੀ ਹੈਗੀ ਹੈ ਉਹ ਲਾਉਣੀ ਹੈ ਤੇ ਆਪਾਂ ਇੱਥੇ ਆਸ਼ੀਸ਼ ਮੈਲ ਦੇ ਨਾਲ ਜਿਹੜੀ ਆਪਣੀ ਜ਼ਮੀਨ ਸੀਗੀ ਕਾਰਪੋਰੇਸ਼ਨ ਦੀ ਇਹ ਇਹਨਾਂ ਨੂੰ ਆਈਡੈਂਟੀਫਾਈ ਕਰਕੇ ਦਿੱਤੀ hui ਹੈ ਤੇ ਅੱਜ ਆਪਾਂ ਇੱਥੇ ਸਾਰੇ ਜਿਹੜੇ ਤੁਸੀਂ ਦੇਖ ਰਹੇ ਹੋ ਕਿ ਕੰਜ਼ਰਵੇਟਰ ਸਾਹਿਬ ਵੀ ਆਏ ਨੇ ਤੇ ਕਾਫੀ ਸਾਰੇ ਰਿਟਾਇਰਡ ਆਫੀਸਰ ਸਾਹਿਬਾਨ ਇੰਡਸਟਰੀ ਸਾਰੀ ਜਿਹੜੀ ਹੈਗੀ ਹੈ ਤੇ ਨਾਲ ਦੇ ਜਿਹੜੇ ਵੀ ਲੋਕ ਹੈਗੇ ਆ ਇਹ ਵੀ ਬਹੁਤ ਚੰਗੇ ਤਰੀਕੇ ਨਾਲ ਇਹ ਪਹਿਲਾਂ ਵੀ ਕਈ ਸਾਰੀ ਬੂਟੇ ਇਨਾਂ ਨੇ ਸਾਂਭੇ ਹੋਏ ਨੇ ਤੇ ਹੁਣ ਵੀ ਜਿਹੜਾ ਹੈਗਾ ਇਹਨਾਂ ਨੇ ਆਸ਼ਵਾਸਨ ਦਿੱਤਾ ਹੈ ਕਿ ਜਿਹੜਾ ਆਪਾਂ ਇੱਥੇ ਪਲਾਂਟੇਸ਼ਨ ਕਰ ਰਹੇ ਹਾਂ ਉਹਨੂੰ ਇਹ ਚੰਗੇ ਤਰੀਕੇ ਨਾਲ ਸਾਂਭਣਗੇ ਤੇ ਮੈਂ ਸਾਰਿਆਂ ਨੂੰ ਇਹ ਹੀ ਬੇਨਤੀ ਕਰਾਂਗਾ ਕਿ ਜਿਵੇਂ ਅੱਜ ਆਪਾਂ ਇੱਥੇ 7-800 ਬੂਟੇ ਜਿਹੜੇ ਵੀ ਲੱਗ ਰਹੇ ਨੇ ਉਹ ਇੱਕ ਖਾਂ ਤੇ ਲਾ ਰਹੇ ਹਾਂ ਤੇ ਇਸੇ ਦੇ ਨਾਲ ਹੀ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਆਪਣੀ ਤਰਫੋਂ ਆਪਾਂ ਘਟੋ-ਘਟ ਇੱਕ ਵਿਅਕਤੀ ਪਟਿਆਲਾ ਜ਼ਿਲ੍ਹੇ ਵਿੱਚ ਇੱਕ ਬੂਟਾ ਵੀ ਲਾ ਲਵੇ ਤੇ ਆਪਣੀ ਆਬਾਦੀ ਜਿਹੜੀ ਹੈਗੀ ਵੀ 1 ਲੱਖ ਦੇ ਨੇੜੇ ਤੇੜੀ ਹੈਗੀ ਅਤੇ ਮੈਂ ਸਮਝਦਾ ਕਿ ਪੂ ਦਸ ਪੰਦਰਾ ਲੱਖ ਬੂਟੇ ਲਾ ਸਕਦੇ ਆ ਤੇ ਉਹਨੂੰ ਫਿਰ ਮੇਨਟੇਨ ਵੀ ਕਰਨਾ ਹੈ ਇਹ ਨਹੀਂ ਕਿ ਆਪਾਂ ਇੱਕ ਵਾਰੀ ਲਾ ਲੈਨੇ ਆ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਭੁੱਲ ਜਾਂਦੇ ਨੇ ਹਰ ਸਾਲ ਆਪਾਂ 8 ਲੱਖ 5 ਲੱਖ 7 ਲੱਖ ਬੂਟੇ ਲਾਉਂਦੇ ਆ ਪਰ ਉਹਦਾ ਇੰਪੈਕਟ ਜਿਹੜਾ ਹੈਗਾ ਨਹੀਂ ਦਿਸਦਾ ਕਿਉਂਕਿ ਉਹਦੇ ਬਾਅਦ ਫਿਰ ਆਪਾਂ ਭੁੱਲ ਜਾਂਦੇ ਆ ਇੱਕ ਵਾਰ ਲਾ ਕੇ ਉਹਦੇ ਬਾਅਦ ਜਿਹੜਾ ਹੈਗਾ ਉਹ ਅਗਲੇ ਸਾਲ ਉਹ ਉਹ ਫਿਰ ਵੇਖੇ ਵੀ ਨਹੀਂ ਜਾ ਸਕਦੇ ਕਿ ਕਿੱਥੇ ਚਲੇ ਗਏ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇਹ ਵਾਤਾਵਰਣ ਜਿਹੜਾ ਹੈਗਾ ਇਸ ਤੋਂ ਹੀ ਆਪਾਂ ਸਾਹ ਲੈਨੇ ਆ ਤੇ ਜੇ ਆਪਾਂ ਆਪਣੀ ਫਿਊਚਰ ਜਨਰੇਸ਼ਨਸ ਨੂੰ ਕੁਝ ਚੰਗਾ ਦੇ ਸਕਦੇ ਆ ਮੈਂ ਸਮਝਦਾ ਕਿ এনवायरमेंट ਤੋਂ ਬੈਟਰ ਜਿਹੜਾ ਹੈਗਾ ਉਹਨਾਂ ਨੂੰ ਆਪਾਂ ਨਹੀਂ ਦੇ ਸਕਦੇ ਤੇ ਮੈਂ ਸਾਰਿਆਂ ਨੂੰ ਫਿਰ ਬੇਨਤੀ ਕਰਾਂਗਾ ਕਿ ਆਪਣੀ ਤਰਫੋਂ ਕੋਸ਼ਿਸ਼ ਜ਼ਰੂਰ ਕਰੋ ਇਸ ਦੇ ਨਾਲ-ਨਾਲ ਜਿਵੇਂ ਆਪਣੇ ਕਿਸਾਨ ਭਰਾ ਹੈਗੇ ਆ ਉਹਨਾਂ ਦੇ ਮੋਟਰ ਜਿਹੜੇ ਹੈਗੇ ਆ ਜਿੱਥੇ ਆਪਾਂ ਉਹਨਾਂ ਦੇ ਲੱਗੇ ਹੋਏ ਨੇ ਤੇ ਉੱਥੇ ਜੇ ਉਹ ਚਾਰ-ਚਾਰ ਪੰਜ-ਪੰਜ ਬੁੱਟੇ ਲਾ ਲੈਣ ਤੇ ਸਾਡੇ ਜ਼ਿਲ੍ਹੇ ਵਿੱਚ ਜਿਹੜੇ ਹੈਗੇ ਲਗਭਗ 70000 ਦੇ ਕਰੀਬ ਮੋਟਰ ਹੈਗੇ ਆ ਤੇ ਮੈਂ ਕਿ ਕਟੋ-ਕਟ ਆਪਣੇ 3.5-4 ਲੱਖ ਬੁੱਟੇ ਜਿਹੜੇ ਹੈਗੇ ਇਹ ਮੋਟਰਾਂ ਦੀ ਥਾਂ ਤੇ ਵੀ ਲੱਗ ਸਕਦੇ ਆ ਤੇ ਇਸੇ ਤਰੀਕੇ ਨਾਲ ਹਰ ਇੱਕ ਘਰ ਵਿੱਚ ਵੀ ਜਿਹੜੇ ਪਿੰਡਾਂ ਵਿੱਚ ਵੀ ਹੁੰਦੇ ਆ ਜਾਂ ਫਿਰ ਸੜਕਾਂ ਜਾਂ ਸੜਕਾਂ ਦੇ ਬਰਮ ਜਾਂ ਫਿਰ ਸ਼ਮਸ਼ਾਨਗਾਂ ਠਰ ਥਾਂ ਸਾਡੇ ਕੋਲ ਅਵੇਲੇਬਲ ਹੈ ਕੀ ਹੈ ਜਿੱਥੇ ਵੀ ਤੁਹਾਨੂੰ ਥਾਂ ਲੱਭੇ ਪਾਵੇ ਉਹ ਸਰਕਾਰੀ ਥਾਂ ਹੋਗੀ ਹੈ ਜਿਹੜੇ ਅਵੇਲੇਬਲ ਹੈ ਕੀ ਹੈ ਪਾਵੇਂ ਤੁਹਾਡੀ ਆਪਣੀ ਪ੍ਰਾਈਵੇਟ ਥਾਂ ਹੋਵੇ ਉੱਥੇ ਜ਼ਰੂਰ ਤੁਸੀਂ ਬੂਟੇ ਲਾਓ ਤੇ ਇੱਕ ਚੰਗੇ ਪੰਜਾਬ ਦੇ ਲਈ ਇੱਕ ਚੰਗੇ ਪਟਿਆਲਾ ਦੇ ਲਈ ਜਿਹੜੀ ਹੈ ਕੀ ਹੈ ਆਪਣੀ ਸ਼ਮੂਲੀਅਤ ਵੀ ਐਨਸ਼ੋਰ ਕਰੋ ਤੇ ਇੱਕ ਸੁਨਿਸ਼ਚਿਤ ਵੀ ਹੋਏਗਾ ਤੁਹਾਡੇ ਬੱਚਿਆਂ ਦਾ ਭਵਿੱਖ ਦੇ ਨਾਲ ਥੈਂਕ ਯੂ